ਇੱਕ ਹਫ਼ਤੇ 'ਚ ਦੂਜੀ ਵਾਰ ਮੋਬਾਈਲ ਫੋਨਾਂ ਦੀ ਦੁਕਾਨ 'ਤੇ ਚੋਰੀ ਦੁਕਾਨ ਦੀ ਪਿਛਲੀ ਕੰਧ ਪਾੜ ਕੇ ਲੱਖਾਂ ਦੇ ਮੋਬਾਈਲ ਫੋਨਾਂ ਅਤੇ ਨਕਦੀ ਤੇ ਕੀਤਾ ਹੱਥ ਸਾਫ਼ ਘਟਨਾ ਸੀਸੀਟੀਵੀ ਵਿੱਚ ਹੋਈ ਕੈਦ ਹੁਣ ਚੋਰਾਂ ਵੱਲੋਂ ਸ਼ਹਿਰ ਦੇ ਮੋਬਾਈਲ ਫੋਨ ਵੇਚਣ ਵਾਲੇ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ ਇੱਕ ਹਫ਼ਤੇ ਦੇ ਵਕਫੇ ਵਿੱਚ ਚੋਰਾਂ ਵੱਲੋਂ ਦੂਜੀ ਮੋਬਾਈਲ ਫੋਨ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ जीटी रोड मंडी गुरदासपुर ਵਿਖੇ ਮਹਾਜਨ ਇਲੈਕਟ੍ਰੋਨਿਕ ਸ਼ਾਪ ਨਾਮਕ ਦੁਕਾਨ ਦੀ ਪਿਛਲੀ ਕੰਧ 파ੜ ਕੇ ਚੋਰ ਦੁਕਾਨ ਦੇ ਅੰਦਰ ਵੜ ਗਏ ਅਤੇ ਲੱਖਾਂ ਦੇ ਮੋਬਾਈਲ ਫੋਨ ਅਤੇ 40000 ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ ਚੋਰੀ ਦੀ ਇਹ ਘਟਨਾ ਸੀਸੀਟੀਵੀ ਵਿੱਚ ਵੀ ਕੈਦ ਹੋਈ ਹੈ ਜਿਸ ਵਿੱਚ ਇੱਕ ਨਕਾਬਦਾਰੀ ਚੋਰ ਜਿਸ ਨੇ ਹੱਥਾਂ ਤੇ ਵੀ ਦਸਤਾਨੇ ਪਾਏ ਹੋਏ ਹਨ ਦੁਕਾਨ ਵਿੱਚ ਚੋਰੀ ਕਰਦਾ ਨਜ਼ਰ ਆ ਰਿਹਾ ਹੈ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਮੰਗਲਵਾਰ ਦੀ ਸਵੇਰ ਤੜਕਸਾਰ 5 ਵਜੇ ਸ਼ਹਿਰ ਦੇ ਸਦਰ ਬਾਜ਼ਾਰ ਵਿੱਚ ਰੋਹਿਤ ਟੈਲੀਕਾਮ ਨਾਮਕ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਕਰੀਬ 30 ਲੱਖ ਰੁਪਏ ਦੇ ਮੋਬਾਈਲ ਫੋਨ ਚੋਰੀ ਕਰ ਲਏ ਗਏ ਸਨ। ਅਗਲੇ ਦਿਨ ਹੀ ਡਾਕਖਾਨੇ ਵਾਲੀ ਗਲੀ ਦੇ ਇੱਕ ਘਰ ਨੂੰ ਵੀ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਸ਼ਹਿਰ ਵਿੱਚ ਵਧ ਰਹੀਆਂ ਚੋਰੀਆਂ ਦੀਆਂ ਵਾਰਦਾਤਾਂ ਕਾਰਨ ਲੋਕਾਂ ਵਿੱਚ ਸਹਿਣ ਦਾ ਮਾਹੌਲ ਬਣਿਆ ਹੋਇਆ ਹੈ। ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਸੰਦੀਪ ਮਹਾਜਨ ਨੇ ਦੱਸਿਆ ਕਿ ਚੋਰਾਂ ਵੱਲੋਂ ਖਾਲੀ ਪੁਲਾਟ ਦੇ ਨਾਲ ਲੱਗਦੀ ਉਸ ਦੀ ਦੁਕਾਨ ਦੀ ਦੀਵਾਰ ਪਾੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੀਸੀਟੀਵੀ ਵਿੱਚ ਇੱਕ ਨਕਾਬਦਾਰੀ ਚੋਰ ਦੁਕਾਨ ਦੇ ਅੰਦਰ ਚੋਰੀ ਕਰਦਾ ਕੈਦ ਹੋਇਆ ਹੈ ਜਦਕਿ ਉਸ ਦਾ ਇੱਕ ਸਾਥੀ ਦੁਕਾਨ ਦੇ ਬਾਹਰ ਖੜਾ ਸੀ। ਹਰਦਾਸਪੁਰ ਤੋਂ ਲਵਕ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਕਿਹੜੀ ਘਟਨਾ ਹੋਈ ਹੈ ਕਿਹੜੀ ਜਗ੍ਹਾ ਤੇ ਹੋਈ ਹੈ ਤਾਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਿੰਨੀਆਂ ਘਟਨਾਵਾਂ ਜਿਹੜੀ ਵਾਪਰ ਚੁਕੀਆਂ ਹੁਜੂਰ ਦੇਖੋ ਮੈਂ ਬੜੇ ਸਮੇਂ ਤੋਂ ਰੋਲਾ ਪਾ ਰਹਿਆ ਕਿ ਜਿਹੜੀ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਉਹਨੂੰ ਟ੍ਰੇਸ ਆਊਟ ਕੀਤਾ ਜਾਵੇ ਕਿਉਂਕਿ ਬੜੇ ਨੁਕਸਾਨ ਹੋ ਰਹੇ ਨੇ ਅਸੀਂ ਇੱਕ ਮੋਬਾਈਲ ਐਸੋਸੀਏਸ਼ਨ ਵੀ ਬਣਾਈ ਹੋਈ ਹੈ ਉਹਦੇ ਮਾਧਿਅਮ ਦੇ ਨਾਲ ਵੀ ਤੁਹਾਡੇ ਗਿਆ ਅਪੀਲ ਕਰ ਰਹੇ ਹਾਂ ਔਰ ਦੂਸਰੀ ਗੱਲ ਇਹ ਮੈਂ ਕਹਿਣਾ ਚਾਹਨਾ ਹੈ ਕਿ ਪਹਿਲਾ ਸੀਗੀ ਅਸ਼ਵਨੀ ਆਇਰਨ ਸਟੋਰ ਜਿਹੜਾ ਮਾਈਗਾ ਤਲਾਬ ਦੇ ਮੰਦਰ ਲਾਗੇ ਰਤੁਰਤ 11 ਲੱਖ ਰੁਪਏ ਚੋਰੀ ਹੋਏ ਇਸ ਫੁਟੇਜ ਸਾਰੀਆਂ ਉਹਨਾਂ ਕੋ ਅਵੇਲੇਬਲ ਨੇ ਉਹਦੇ باوجود ਉਹਨੂੰ ਟੈਸਟ ਆਊਟ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਸੰਗਲ ਜਿਹੜਾ ਤੁਹਾਡਾ ਇਸਲਾਮਾਬਾਦ ਮੁਹੱਲਾ ਹੈ ਜਾਂ ਔਂਕਾਰਨਗਰ ਮੁਹੱਲਾ ਹੈ ਇਸ ਤੋਂ ਲੱਖਾਂ ਦੀਆਂ ਚੋਰੀਆਂ ਹੋਈਆਂ ਤੇ ਸੋਨਾ ਬੜਾ ਚੋਰੀ ਹੋਇਆ ਸੀਗਾ ਉਸ ਤੋਂ ਬਾਅਦ ਸਾਡੇ ਰੋਹਿਤ ਜੀ ਜਿਹਨਾਂ ਦੀ ਦੁਕਾਨ ਦੇ ਉੱਪਰ ਸਰੇ ਆਮ ਸਵੇਰੇ 5 ਵਜੇ ਜਿਹੜੀ ਆ ਦੇਖੋ ਉਸ ਵੇਲੇ ਪੂਰਾ ਬਾਜ਼ਾਰ ਚੱਲਦਾ ਹੁੰਦਾ ਹੈ ਉਹਦੇ ਵਿੱਚ ਲੋਕ ਆਉਂਦੇ ਜਾਂਦੇ ਨੇ ਦਿਨ ਚੜਿਆ ਹੋਇਆ ਸੀਗਾ ਉੱਥੇ ਲਗਭਗ ਕਹਿ ਸਕਦੇ 35 ਤੋਂ 40 ਲੱਖ ਰੁਪਏ ਦਾ ਨੁਕਸਾਨ 35 ਤੋਂ 40 ਲੱਖ ਰੁਪਏ ਦਾ ਨੁਕ ਜਿਹੜੀ ਹੈ ਮੋਹੱਲਾ ਜਿਹੜਾ ਹੈਗਾ ਤੁਹਾਡਾ ਕੀ ਕਹਿੰਦੇ ਆ ਪ੍ਰੇਮ ਨਗਰ ਮੋਹੱਲਾ ਜਿਹੜਾ ਉਹਦੇ ਵਿੱਚ ਕਿਹਦੇ ਘਰੋਂ ਟੈਪਸ ਤੱਕ ਟੈਪਸ ਤੱਕ ਉਹਨਾਂ ਨੇ ਉਤਾਰ ਕੇ ਲਾ ਗਏ ਅੱਜ ਸਾਡੇ ਸੰਦੀਪ ਭਾਜੀ ਦੀ ਦੇ ਇੱਥੇ ਚੋਰੀ ਹੋਈ ਹੈ ਉਹ ਮੈਂ ਕਹਿੰਦਾ ਕਿ ਬੜੀ ਮੈਂ ਕਹਿੰਦਾ ਇੱਕ ਸਾਡੇ ਨਹੀਂ ਸਾਡੇ ਸਮਾਜ ਲਈ ਸਾਡੇ ਪ੍ਰਸ਼ਾਸਨ ਲਈ ਸਾਰੇ ਲਈ ਬੜੀ ਸ਼ਰਮ ਦੀ ਗੱਲ ਹੈਗੀ ਹੈ ਪਰ ਅਸੀਂ ਜਿਹੜੀ ਮੰਗ ਜਿਹੜੀ ਮੇਲ ਮੈਂ ਕਰਨਾ ਚਾਹੁੰਦਾ ਇਹਦਾ ਮੁੱਖੇ ਕਾਰਨ ਜਿਹੜਾ ਮੈਂ ਮੰਨਣਾ ਮੈਨੂੰ ਨਹੀਂ ਪਤਾ ਕਿ ਅੱਗੇ ਪ੍ਰਸ਼ਾਸਨ ਦੀ ਆਪਣੀ ਕੀ ਸੋਚ ਹੈ ਸਮਾਜ ਦੀ ਕੀ ਸੋਚ ਹੈ ਪਰ ਮੈਂ ਮੰਨਣਾ ਕਿ ਇਹ ਸਭ ਚੋਰੀਆਂ ਦਾ ਮੁੱਖੇ ਕਾਰਨ ਜਿਹੜਾ ਹੈਗਾ ਉਹ ਹੈਗਾ ਇਹ ਅਪਰਵਾਸੀ ਜਿਹੜੇ ਲੰਬੇ ਸਮੇਂ ਤੋਂ ਇੱਥੇ ਅੱਗੇ ਸਥਾਪਿਤ ਹੋ ਰਹੇ ਨੇ ਔਰ ਜਿਨ੍ਹਾਂ ਦੀ شناخت ਤੱਕ ਨਹੀਂ ਹੁੰਦੀ ਮੈਂ ਕਈ ਵਾਰੀ ਮੈਂ ਬੇਨਤੀ ਕਰ ਚੁੱਕਾ ਹਾਂ ਕਿ ਇਹਨਾਂ ਦੀ شناخت ਕੀਤੀ ਜਾਏ ਇਹ ਕਿੱਥੋਂ ਆਂਦੇ ਨੇ ਇਹ ਸੋਚ ਲੈ ਕੇ ਆਂਦੇ ਨੇ ਔਰ ਇੰਨੀ-ਇੰਨੀ ਮਹਿੰਗੀਆਂ ਦੁਕਾਨਾਂ ਇੰਨੇ-ਇੰਨੇ ਮਹਿੰਗੇ ਕਰ ਕਿ ਸੱਕ ਰਾਇਤੇ ਲੈ ਲੈਂਦੇ ਨੇ ਦੇਖੋ ਜਿਉ ਇੰਨੇ ਕਿਰਾਏ ਜਿਹ ਦਿੰਦੇ ਪਏ ਨੇ ਸਾਡੇ ਕੁਝ ਲਾਲਚੀ ਲੋਕ ਜਿਹੜੇ ਨੇ ਮੈਂ ਤਾਂ ਲਹਨਤ ਪਾਉਂਗਾ ਉਹਨਾਂ ਤੇ ਜਿਹੜੇ ਲਾਲਚੀ ਲੋਕ ਨੇ ਕੁਝ ਕਿਰਾਏ ਦੇ ਲਾਰੇ ਤੇ ਵਿੱਚ ਉਹ ਬਿਨਾਂ ਸ਼ਨਾਖਤੀ ਕਿਤੇ ਉਹਨਾਂ ਨੂੰ ਆਪਣੀ ਦੁਕਾਨਾਂ ਕਿਰਾਏ ਤੇ ਦੇ ਦਿੰਦੇ ਨੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹਾਂਗਾ ਪ੍ਰਸ਼ਾਸਨ ਨੂੰ ਵੀ ਕੀ ਕਹਿੰਨਾ ਬੇਨਤੀ ਕਰਨਾ ਚਾਹਾਂਗਾ ਕਿ ਇਹਦਾ ਦੀ ਸ਼ਨਾਖਤ ਜ਼ਰੂਰ ਕਰੋ ਕਿਉਂਕਿ ਇਹ ਕਿੱਥੋਂ ਆ ਰਹੇ ਨੇ ਕਿੱਥੇ ਕੀ ਸੋਚ ਨਾਲ ਆ ਰਹੇ ਨੇ ਇਹ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਉਹਦਾ ਸਭ ਸਾਡਾ ਗੁਰਦਾਸਪੁਰ ਜਿਹੜਾ ਬਾਰਡਰ ਬੈਟ ਹੈ ਇਨੇ ਵਿੱਚ ਪਾਕਿਸਤਾਨ ਨਾਲ ਲੱਗਦਾ ਵੈ ਕੁਝ ਵੀ ਹੋ ਸਕਦਾ ਹਥਿਆਰਾਂ ਦੀ ਇੱਥੇ ਖੇਪ ਪੰਡੀਆਂ ਨਸ਼ਾ ਆਥੋਂ ਆਉਂਦਾ ਤੇ ਇਹਨਾਂ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਰੋਲ ਹੋ ਸਕਦਾ ਅੱਜ ਗੁਰਦਾਸਪੁਰ ਦੇ ਵਿੱਚ ਇੰਨੀ ਵੱਡੀ ਤਦਾਦ ਦੇ ਵਿੱਚ ਜੋ ਕ੍ਰਾਈਮ ਹੋ ਰਿਹਾ ਉਹ ਉਹਦਾ ਮੁੱਖ ਕਾਰਨ ਮੈਂ ਇਹਨੂੰ ਹੀ ਮੰਨਣਾ ਇਸ ਲਈ ਇਸ ਪਾਸੇ ਜ਼ਰੂਰ ਸੋਚਣਾ ਚਾਹੀਦਾ ਟਾਈਮ ਵੀ ਉਹੀ ਆ ਆ ਬਿਲਕੁਲ ਟਾਈਮਿੰਗ ਉਹੀ ਆ ਸੂਰੇ 5 ਵਜੇ ਦੇ ਲਗਭਗ ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਵੀ ਚੋਣ ਜਾਬਤਾ ਲੱਗਾ ਸੁਰੱਖਿਆ ਦੇ ਖੜੇ ਇੰਤਜ਼ਾਮ ਕੀਤੇ ਗਏ ਨੇ ਸ਼ਹਿਰ ਅੰਦਰ ਚੋਣ ਜਾਬਤੇ ਦੇ ਦੌਰਾਨ ਇਹ ਜਿਹੜੀਆਂ ਘਟਨਾਵਾਂ ਵਾਪਰਾਂ ਕਿੰਨਾ ਕੱਢ ਜਾਈ ਜਾਣਗੇ ਦੇਖੋ ਮੈਂ ਪ੍ਰਸ਼ਾਸਨ ਨਾਲ ਵੀ ਆਪਣੇ ਜਿਹੜੇ ਅਧਿਕਾਰੀ ਹੋਣ ਨਾਲ ਹੀ ਮੀਟਿੰਗ ਕਰਦੇ ਨੇ ਸਮਾਜ ਦੇ ਲੋਕਾਂ ਨਾਲ ਵੀ ਮੀਟਿੰਗਾਂ ਕਰਦੇ ਨੇ ਕੁਝ ਬੜਾ ਕੁਝ ਪਲਾਨ ਕਰਦੇ ਨੇ ਲੇਕਿਨ ਜਿਹੜੇ ਮੈਂ ਕਹਾਂਗਾ ਥੱਲੇ ਦੇ ਅਧਿਕਾਰੀ ਨੇ ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਜਿਉਂ ਜ਼ਿੰਮੇਵਾਰੀ ਸਮਝਣਗੇ ਤਾਂ ਇਹ ਦੇਖੋ ਗਰਾਊਂਡ ਲੈਵਲ ਦੇ ਉੱਪਰ ਪ੍ਰੈਕਟੀਕਲੀ ਕੁਝ ਨਹੀਂ ਹੁੰਦਾ ਦੇਖਿਆ ਜਾਏ ਸਾਡੇ ਚੌਂ ਖਾਲੀ ਪਏ ਨੇ ਜੇ ਡਿਊਟੀਆਂ ਲੱਗੀਆਂ ਹੁੰਦੀਆਂ ਸੀ ਗਲੀਆਂ ਜੁੜੀ ਨਹੀਂ ਲੱਗੀਆਂ ਹੁੰਦੀਆਂ ਉੱਥੇ ਡਿਊਟੀਆਂ ਲੱਗੀਆਂ ਹੁੰਦੀਆਂ ਪੀਸੀਆਰ ਵਾਲੇ ਡਿਊਟੀਆਂ ਲੱਗੀਆਂ ਹੁੰਦੀਆਂ ਲੇਕਿਨ ਕੁਝ ਨਹੀਂ ਦਿਖਦਾ ਸਵੇਰੇ 5 ਵਜੇ ਆ ਕੇ ਕੋਈ ਏਡੀ ਹਿੰਮਤ ਕਰ ਜਾਵੇ ਆ ਕੇ 5:30 ਵਜੇ ਇੱਥੇ ਚੋਰੀ ਹੈ 5:30 ਵਜੇ 5:30 ਵਜੇ ਚੋਰੀ ਹੋਈ ਆ ਕੇ ਕੀ ਉਸ ਵਲੇ ਕੇ ਨੂੰ ਡਰਨਾ ਹੋਏਗਾ ਸਵੇਰੇ ਉਹ ਸਬਜ਼ੀ ਮੰਡੀ ਜਾਂਦੇ ਨੇ ਜਾਂ ਹੋਰ ਇੱਥੇ ਪਬਲਿਕ ਜਿਹੜੀ ਆਹ ਇਹ ਜੀਟੀ ਰੋਡ ਆ ਫੇਰ ਵੀ ਇੱਥੇ ਤਾਂ ਵੈਸੇ ਬੜੀ ਮੰਡੀ ਨੇ ਸਵੇਰੇ ਸਵੇਰੇ ਇੱਥੇ ਸ਼ੁਰੂ ਹੁੰਦੇ ਨੇ ਲੋਕਾਂ ਨੇ ਤਾਂ ਸੋ ਇੱਥੇ ਵੀ ਜੋ ਕਰਕੇ ਜਾਂਦੇ ਅਸੀਂ ਬੇਖੌਫ ਹੋ ਕੇ ਕਰ ਮੇਰਾ ਨਾਮ ਸੰਦੀਪ ਕੁਮਾਰ ਹੈ ਸਾਨੂੰ ਸ਼ਾਮ ਲਾਲ ਮੇਰੇ ਮਾਈ ਇਲੈਕਟ੍ਰੋਨਿਕਸ ਦੇ ਨਾਮ ਦੇ ਉੱਪਰ ਮਤਲਬ ਸ਼ੋਪ ਹੈ ਮੈਂ ਮਤਲਬ ਮੋਬਾਈਲ ਦਾ ਕੰਮ ਕਰਦਾ ਤੇ ਮੇਰੇ ਅੱਜ ਸਵੇਰੇ 5:30 ਵਜੇ ਨਾਲ ਮਤਲਬ ਮੈਂ ਹੁਣ 10:30 ਵਜੇ ਆਇਆ ਦੁਕਾਨ ਤੇ ਤੇ ਆ ਕੇ ਦੇਖਿਆ ਤੇ ਮਤਲਬ ਤਾਲੇ ਖੋਲੇ ਅੰਦਰ ਸਮਾਨ ਸਾਰਾ ਗਾਇਬ ਹੋਇਆ ਹੈ ਕਿਦਾਂ ਚੋਰੀ ਕੀਤੀ ਗਈ ਹੈ ਚੋਰੀ ਹੈ ਨਾਲ ਦੇ ਪਾਸੇ ਉਹ ਕੰਧ ਪਾੜ ਕੇ ਨਾ ਤੇ ਉਹਦੇ ਨਾਲ ਕੀਤੀ ਗਈ ਹੈ ਕਿੰਨਾ ਕੁ ਹੈਗਾ ਪਾੜ ਕੰਧ ਹੈ ਪਾੜ ਮਤਲਬ ਲਗਭਗ ਕੋਈ 2 ਫੁੱਟ ਦਾ ਉਹਨਾਂ ਨੇ ਮਤਲਬ ਵਿੱਚ ਪਾ ਕੇ ਉਦੇ ਸਭ ਸਾਰੀ ਫੀਡਿੰਗ ਮੁਰੇ ਜੋ ਵੀ ਆ ਸਾਰੀ ਪੁੱਟ ਦਿੱਤੀ ਦੀ ਆ ਤੇ ਉਸ ਤੋਂ ਬਾਅਦ ਜਿੰਨੇ ਮੋਬਾਈਲ ਸਾਰੇ ਜਿੰਨੇ ਵੀ ਆਏ ਸਾਰੇ ਲੈ ਗਏ ਦੇ ਮੋਬਾਈਲ ਔਰ ਕੈਸ਼ ਵੀ ਆਹੀ ਕੈਸ਼ ਵੀ ਲੈ ਗਏ ਤਾਂ ਕੁੱਲ ਕਿੰਨਾ ਨੁਕਸਾਨ ਹੋਇਆ ਡਾਟਾ ਮਤਲਬ ਲਗਭਗ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਕਿੰਨੇ ਬੰਦੇ ਘਟਦਾ ਹੈ ਇਸ ਵੇਰੇ ਕੋਈ ਲਗਭਗ 5 5:30 ਵਜੇ ਦੀ ਗੱਲ ਹੈ ਸੀਸੀਟੀਵੀ ਵਗੈਰਾ ਆਈ ਸਮਝ ਹਾਂਜੀ ਹਾਂਜੀ ਉਹਦੇ ਵਿੱਚ ਆਈ ਆ ਫੋਟੋ ਆਈਦੀ ਆ ਪਰ ਉਹਨਾਂ ਨੇ ਮੂੰਹ ਦੇ ਉੱਪਰ ਮਦੇ ਨਕਾਬ ਪਾਏਦੇ ਆ ਹੱਥਾਂ ਦੇ ਉੱਪਰ ਮਦੇ ਦਸਤਾਨੇ ਪਾਏਦੇ ਆ ਉਹ ਘੇਟ ਪਾ ਕੇ ਬੜੀ ਪਲਾਨਿੰਗ ਦੇ ਨਾਲ ਬੰਦ ਜਦੋਂ ਸਮਾਨ ਫੜੀ ਜਾਂਦਾ ਜੀ ਉਹ ਫੜੀ ਜਾਂਦੇ ਹਾਂ ਕੋਈ ਕੋਈ ਸੂਚਨਾ ਕੀਤਾ ਕੋਈ ਹਾਂ ਜੀ ਪੁਲਿਸ ਨੂੰ ਸੂਚਨਾ ਕੀਤਾ ਵਾ ਉਹਨਾਂ ਨੇ ਆ ਕੇ ਦੇਖਿਆ ਮੌਕਾ ਦੇਖਿਆ ਕੀ ਮੰਨਦੇ ਹੋ ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਪਹਿਲਾਂ ਵੀ ਜਿਹੜੀ ਚੋਰੀ ਹੋਈ 3 ਲੱਖ ਦੀ ਹਾਂ ਜੀ ਹਾਂ ਜੀ ਹਾਂ ਜੀ ਨਹੀਂ ਦੇਖੋ ਆਸਰਾਵਾਂ ਅਸੀਂ ਬਦਈ ਆਪਸ ਵਿੱਚ ਲਗਭਗ 20 ਸਾਲ ਤੋਂ ਮਦਵੀ ਇੱਕ ਹੀ ਯੂਨੀਅਨ ਦੇ ਵਿੱਚ ਕੰਮ ਕਰਦੇ ਪਏ ਸੀ ਠੀਕ ਹੈ ਜੀ ਰੋਹੀ ਰੋਣਾ ਦੇ ਨਾਲ ਅਸੀਂ ਖੁਦ ਬਦਈ ਸਾਰੇ ਜਿੰਨੇ ਵੀ ਮੋਬਾਈਲ ਐਸੋਸੀਏਸ਼ਨ ਦਾ ਆਪਣਾ ਕੰਮ ਕਰਦੇ ਸੀ ਤੇ ਉਹਦੇ ਨਾਲ ਦੇਖੋ ਆਸਰਾਵਾਂ ਵੀ ਜਿੰਨੀਆਂ ਵੀ ਦੁਕਾਨਾਂ ਦੇ ਉੱਪਰ ਮਦਵੀ ਮੋਬਾਈਲਾਂ ਦੇ ਉਦੇ ਆਸਾ ਕਰਦੇ ਪਏ ਆ ਵੀ ਚੋਰੀ ਇਹ ਤੇ ਚੋਰੀ ਹਾਂਜੀ ਫਿਰ ਫੜੋਂਦਾ ਕੋਈ ਬੰਦਾ ਨਹੀਂ ਪਿਆ ਠੀਕ ਹੈ ਜੀ ਫਿਰ ਜਿਹੜੇ ਮਤਲਬ ਆਗੇ ਨਵੀਂ ਨਵੀਂ ਦੁਕਾਨਾਂ ਲੈਂਦੇ ਪਏ ਲੱਖ ਰੁਪਇਆ ਡੇਢ ਲੱਖ ਰੁਪਇਆ ਕਿਰਾਏ ਦੇ ਦਿਨ ਦੇ ਉਹਨਾਂ ਦਾ ਇੱਕ ਬੰਦੇ ਦਾ ਆਧਾਰ ਕੱਢ ਲੈਂਦੇ ਆ ਉਹਨਾਂ ਦਾ ਇੱਕ ਬੰਦੇ ਦਾ ਪਤਾ ਲੈਂਦੇ ਆ ਬਾਕੀ ਉਹਨਾਂ ਨੂੰ ਸਭ ਕੁਝ ਦੇ ਜਾਂਦੇ ਆ ਉਹਨਾਂ ਦੇ ਨਾਲ ਜਿਹੜੇ 10 10 20 20 ਬੰਦੇ ਨਾਲ ਆਏ ਤਾਂ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਬੰਦੇ ਆਏਦੇ ਹੁੰਦੇ ਆ ਉਹਨਾਂ ਦਾ ਕਿਸੇ ਦਾ ਕੋਈ ਆਤਾ ਪਤਾ ਨਹੀਂ ਆ ਵੀ ਕੌਣ ਕਿੱਥੇ ਫਿਰਦਾ ਪਿਆ ਵਾ ਠੀਕ ਹੈ ਜੀ ਇਸ ਕਰਕੇ ਇਹਨਾਂ ਨੂੰ ਸਾਰਿਆਂ ਦਾ ਮਤੇ ਐਡਰੈਸ ਨੋਰ ਜੋ ਹੋਰ ਜਿੰਨੇ ਬੰਦੇ ਆਣੇ ਇੱਕ ਵਾਰ ਹੀ ਨੋਟ ਕਰਨ ਵੀ ਇਹਨਾਂ ਚ ਚਾਰ ਬੰਦੇ ਆਣੇ ਉਹ ਚਾਰਾਂ ਦੀ ਫੋਟੋ ਉੱਥੇ ਲੱਗਣੀ ਚਾਹੀਦੀ ਹੈ ਦੂਸਰਾ ਸਾਨੂੰ ਮਤੇ ਦੇਖੋ ਐਸਾ ਵੀ ਸਾਡੇ ਵਾਂਗੂ ਜਿਸ ਤਰ੍ਹਾਂ ਹੋਇਆ ਉਹਦਾ ਕਿਸੇ ਨਾਲ ਨਾ ਹੋਵੇ